ਵਿੱਚ ਮੈਦਾਨਾਂ ਦੇ ਜ਼ੋਰ ਜਿਹੜਾ ਕਹਿੰਦੇ ਲੱਗਿਆ। ਆਓ ਚਾਰਾਂ ਦੇ ਵਿੱਚ ਆ ਨਾਇਨ ਕਹਿੰਦੇ ਬਾਜੂ ਨੇ ਹੱਥ ਪਾਇਆ। ਆਓ ਸਾਹਮਣੇ ਬੱਲੇ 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 ਬੱਲੇ, ਆਓ ਬੱਲੇ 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 ਬੱਲੇ।
ਵੇਖੋ ਕੀ ਗੱਲ ਹੁੰਦੀ ਹੈ। ਮੋਰੇ ਜਿੰਦਰ ਗੁਰਦਾਸਪੁਰੀ ਹੈ, ਨਾਲ ਕਹਿੰਦੇ ਬੂਟਾ ਲੱਗਾ ਹੈ, ਜਿਹਨੂੰ ਨੋਲ ਵਾਲੇ ਟੀਮ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਮਿੱਤਰੋ ਸਨਮਾਨ ਹੋਣਾ ਹੈ। ਨਾਲ ਕਹਿੰਦੇ ਸਾਬੀ ਲੱਗਾ ਹੈ, ਨਾਲ ਰੂਬਲ ਲੱਗਾ, ਖਤਰਨਾਕ ਜਾਫੀ ਹੈ। ਵੇਖੋ ਕੀ ਗੱਲ ਹੁੰਦੀ ਹੈ, ਪਰ ਰੂਬਲ ਨੂੰ ਟੱਚ ਲੱਗਾ, ਨੰਬਰ ਔਰ ਰੇਡਰ ਦਾ ਹੋ ਗਿਆ ਹੈ। ਅਗਲੀ ਕਬੱਡੀ ਪਾਉਣ ਨੂੰ ਕਿਹੜਾ ਚੱਲਿਆ ਹੈ? ਇਹ ਮਿੱਤਰੋ ਕੌਣ?
ਤੇ ਮੁੰਡਾ ਹੈਪੀ ਸੋਟੇ ਨੂੰ ਨਚਾਉਂਦਾ, ਉਹ ਮੁੰਡਾ ਮੇਲੇ ਬਣਾਉਂਦਾ। ਉਹ ਸਾਹਮਣੇ ਕਬੱਡੀ ਪਾਈ ਹੋਈ ਆ, ਸਾਹਮਣੇ ਚਾਰ ਨੇ, ਉਹ ਛੀੜੀਆਂ ਮਾਮਾ ਦੇ ਚਾਰ ਬੱਬਰ ਸ਼ੇਰ, ਪਰ ਉਧਰ ਪਾਸੇ ਗੁਰੂ ਦਾ ਖਾਲਸਾ। ਉਹ ਬੱਲੇ, ਉਹ ਬੱਲੇ, ਪ੍ਰਮਾਤਮਾ ਮਿਹਰ ਕਰੇ।
ਭਾਜੀ ਪਿੱਛੇ ਭਾਈ ਰਸ਼ ਨਾ ਪਾਓ, ਰਸ਼ ਨਾ।
ਉਹ ਗੱਲਾਂ ਹੋਣਗੀਆਂ ਉਧਰ ਗੁਰੂ ਦਾ ਖਾਲਸਾ। ਉਹ ਪੁਆਇੰਟ ਖੜਾ, ਉਹ ਪੁਆਇੰਟ ਜੋੜ ਗਿਆ ਤੇ ਜੱਟ ਨੇ ਉਂਗਲੀ ਖੜੀ ਕਰਤੀ ਨੌਜਵਾਨਾਂ। ਖੇਡ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਕੌਣ ਪਾਉਣ ਵਾਲਾ? ਸ਼ੇਰ ਕਹਾਣੀ ਵਾਲਾ।
ਕਬੱਡੀ ਯਾਰੋ ਦੀ ਆ, ਸੋਨੀ ਨੇ ਥਾਪੀ ਦਿੱਤੀ ਆ। ਜਦੋਂ ਪੁਰਾਣੇ ਸਮੇਂ 'ਚ ਆ ਮੈਂ ਨੂੰ ਦੇਈ ਨਾ ਚੋਣ ਵੇਲੇ, ਉਦਾਂ ਪੋਲੀ ਜਿਹੀ ਥਾਪੀ ਦਿੱਤੀ ਆ। ਉਹ ਵੇਖੋ ਸਾਹਮਣੇ ਮੋਰੇ ਚਾਰ ਇੱਕ ਫੇਕ ਕਾਇਮ ਹੋ ਗਿਆ। ਦੇਖੀ ਲਾਈਵ ਵਾਲਿਆ।
ਮੇਰੇ ਵੀਰੋ ਕਮਾਲ ਹੋ ਗਈ ਇਧਰ ਹਿੰਦ ਜਲਾਲਪੁਰੀਆ ਤੇ ਨਾਲ ਮੇਰੇ ਵੀਰੋ ਰਣਜੀਤ ਸਾਡਾ ਭਰਾ ਹੈ, ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ। ਉਧਰਲੇ ਪਾਸੇ ਕਰਨ ਨਿੱਜਰ ਤੇ ਜਸਕਰਨ ਨਿੱਜਰ ਸਾਡੇ ਵੀਰ ਹੈ, ਬੱਲੀ ਨਾਲ ਪਿਆਰ ਆ ਮੇਰੇ ਵੀਰੋ, ਨਾਲ ਜਸਕਰਨ ਬੁੱਟਰ। ਆਓ ਸਾਹਮਣੇ ਮੇਰੇ ਵੀਰੋ, ਆਓ ਵਾਕਈ ਕਹਿੰਦੇ ਮੇਰੇ ਵੀਰੋ ਚਰਚੇ ਹੁੰਦੇ ਪਏ ਐ। ਉਧਰਲੇ ਪਾਸੇ ਜੱਸਾ ਭਾਨਾ ਕਹਿੰਦੇ ਕਬੱਡੀ ਪਾ ਰਹੇ, ਰੋਜ਼ ਕਹਿੰਦੇ ਲੱਗੇ ਹੋਏ ਆ ਮੇਰੇ ਵੀਰੋ। ਆਓ ਖੇਡ ਮੈਦਾਨ ਦੇ ਉਧਰਲੇ ਪਾਸੇ ਲੈ ਵੀ ਸ਼ੇਰ ਦੇ ਹੁਣ ਬਾਈ।
ਕੈਨੇਡਾ ਵਾਲਾ, ਕੈਨੇਡਾ ਵਾਲਾ, ਕੈਨੇਡਾ ਵਾਲਾ, ਕੈਨੇਡਾ ਵਾਲਾ, ਪਰ ਜੱਫਾ ਨਹੀਂ ਲੱਗ ਸਕਿਆ। ਘੁੰਮਣ ਬ੍ਰਦਰ ਸੁੱਖਾ ਸ਼ੇਰ ਗਏ ਲਾਓ ਬਰੋਣਾ ਮਾਣ ਕਰਦੇ ਇਸ ਟੀਮ ਦੇ ਨਾਲ ਮਾਨ ਬਾਜ ਲਾਡਾ ਗਿੱਲ, ਸਾਰੇ ਸਾਡੇ ਭਰਾ ਟੀਮ ਦੇ ਵੱਡੇ ਵੱਡੇ ਸਪਾਂਸਰ ਨੇ। ਅਗਲੀ ਕਬੱਡੀ ਗੱਭਰੂ ਨੇ ਫਿਰ ਪਾਤੀ, ਹਿੰਦ ਆ ਗਿਆ ਮਿੱਤਰੋ।
ਲਓ ਸਾਹਮਣੇ ਮੇਰੇ ਵੀਰੋ ਹਿੰਦ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਵਾਕਈ ਕਹਿੰਦੇ ਮੇਲਾ ਭਰਿਆ ਹੋਇਆ ਮੇਰੇ ਵੀਰੋ। ਆਓ ਉਧਰਲੇ ਪਾਸੇ ਕਹਿੰਦੇ ਜ਼ੋਰ ਜਿਹੜਾ ਲੱਗਿਆ ਹੋਇਆ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਕਹਿੰਦੇ ਬੱਲੇ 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 ਬੱਲੇ। ਆਓ ਸਾਹਮਣੇ ਇੱਧਰ ਇੱਧਰ ਉਧਰਲੇ ਪਾਸੇ। ਆਓ ਕਮਾਲ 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 ਕਮਾਲ। ਆਓ ਵਾਹ ਨੌਜਵਾਨ, ਅੱਜ ਮੇਲਾ ਲੁੱਟਿਆ, ਅੱਜ ਕਹਿੰਦੇ ਮੇਲਾ ਲੁੱਟਿਆ ਨੌਜਵਾਨ ਨੇ। ਆਓ ਧੰਨ ਧੰਨ ਲੈ ਵੀ ਅਮਨ ਬਾਈ ਕਰਵਾ ਗਿਆ ਨੌਜਵਾਨ।
ਲੈ ਵੀ ਇਲੂ ਵੀਰ, ਹੈਪੀ ਵੀਰ ਆਇਆ, ਕਹਿੰਦੇ ਜਿੰਨੇ ਜੱਫੇ ਹੈਪੀ ਪਾਉਣੀ ਆਪਣਾ ਭਰਾ। ਮੈਂ ਜੋ ਦਿਨ ਦੇਖਿਆ ਆਇਆ, ਉਹਨੇ ਵੀਹ ਜ਼ੀਰੋ ਜਿੰਨੇ ਜੱਫੇ ਹੋਣਗੇ ਬਰੋਨੇ ਵਾਲੇ, ਜਿੰਨੇ ਜੱਫੇ ਲਾਉਣਗੇ ਉਹਨੇ ਸੌ ਜ਼ੀਰੋ ਹੋਣਗੇ। ਨਾਲ ਹੀ ਕਹਿੰਦੇ ਅੱਜ ਹੈਪੀ ਗਾਂਬਰਾ ਜੀਤੇ ਕਰਮੋਨੇ ਵੱਲੋਂ ਗੱਬਰ ਨੂੰ ਗਿਆਰਾਂ ਸੌ ਜ਼ੀਰੋ ਦਾ ਸਨਮਾਨ ਹੈ।
ਲਓ ਮੇਰੇ ਵੀਰੋ, ਉਧਰਲੇ ਪਾਸੇ ਆਓ ਧੰਨ ਧੰਨ ਕਰਵਾ ਗਿਆ, ਖੁਸ਼ ਸੰਧਰੀ ਵਾਲਾ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ। ਆਏ ਕਿ ਕਹਿੰਦੇ ਮੇਰੇ ਵੀਰੋ ਅੱਜ ਚਰਚੇ ਹੋ ਰਹੇ ਐ, ਭਰਾ ਹੋਣੀ ਬੈਠੇ, ਬੇਟੀ ਹੋਣੀ ਬੈਠੀ, ਕਰਨ ਹੋਣੀ ਬੈਠੇ, ਸਵਾਦ ਲੈ ਰਹੇ ਮੇਰੇ ਵੀਰੋ ਚੱਲਦੇ ਮੈਚ ਦਾ। ਆਓ ਜ਼ੋਰ ਲੱਗਿਆ, ਨਾਲੇ ਕਹਿੰਦੇ ਮੇਰੇ ਵੀਰੋ ਰਾਜੂ ਮਾਨ ਤੋਂ ਦਾ ਸੱਤੇ ਵਰਗੇ ਵੀਰ ਹੈ, ਪਰ ਜ਼ੋਰ ਲੱਗਿਆ ਵੀਰ ਤੇ ਉਧਰਲੇ ਪਾਸੇ ਬੱਲੇ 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 ਬੱਲੇ।
ਇਹ ਕਿੱਥੇ ਹੱਥ ਆਉਂਦਾ ਬਰਾਨੇ ਵਾਲੇ, ਇੱਕ ਜੱਫੇ ਸੌ ਜ਼ੀਰੋ, ਹੌਲੀ ਹੌਲੀ ਪਤਾ ਨਹੀਂ ਕਿੱਥੇ ਗੱਲ ਪੁੱਜਣੀ। ਕਹਿੰਦਾ ਦੋ ਸੌ ਕਰਦੇ ਉਹ ਦੋ ਸੌ ਪਰ ਜੱਫਾ, ਪਰ ਆ ਕਹਿੰਦੇ ਆ ਤਗੜਾ ਲੱਪਾ ਤਗੜਾ ਨੰਬਰ ਲਾਇਆ ਮਿੱਤਰੋ। ਇਹ ਹੈ ਮਿੱਤਰੋ ਕੋਟ ਕਪੂਰੇ ਵਾਲਾ। ਅਗਲੀ ਕਬੱਡੀ ਕੈਨੇਡਾ ਵਾਲੇ ਦੀ ਹੈ। ਗੱਲ ਵਕਤ ਦੀ ਹੁੰਦੀ ਹੈ, ਅੱਜ ਤੇਰਾ ਤੇ ਕੱਲ ਮੇਰਾ, ਕਿਹੜਾ ਰੋਕ ਲੂ ਸੂਰਜਾਂ ਨੂੰ, ਹੋ ਕੇ ਰਹੂ ਸਵੇਰਾ, ਇਹ ਹੋ ਕੇ ਰਹੂ ਸਵੇਰਾ। ਇਹ ਆ ਮਿੱਤਰੋ ਜੋਤੀ ਸੱਜਣ ਵਾਲੀਆ, ਭੁੱਖ ਰੋਗ ਪਾਊ ਜਾਂ ਨਹੀਂ ਇਹ।
ਜਹਾਜ਼ ਨੇ, ਜਹਾਜ਼ ਹੈ ਮੇਰੇ ਵੀਰੋ, ਜਹਾਜ਼ ਹੈ। ਇਹਦੀ ਲੈਂਡਿੰਗ ਸਿੱਧੇ ਰਾਹ ਤੇ ਹੁੰਦੀ ਹੈ। ਇਹ ਜਹਾਜ਼ ਹੈ ਮੇਰੇ ਵੀਰੋ। ਉਧਰਲੇ ਪਾਸੇ ਅੱਠ ਸਤੰਬਰ ਨੂੰ ਯੂਰਪ ਕੱਪ ਆਉਣਾ ਹੈ। ਰਾਜੂ ਸਾਡਾ ਭਰਾ ਕਹਿੰਦੇ ਮੇਰੇ ਵੀਰੋ ਇੱਕ ਵੱਡਾ ਕੱਪ ਕਰਵਾਉਣਾ ਹੈ ਯੂਰਪ ਦੇ। ਕਹਿੰਦੇ ਮੇਰੇ ਵੀਰੋ ਆਓ ਤਗੜੇ ਕੱਪਾਂ ਦੇ ਵਿੱਚੋਂ ਨਾਮ ਕਹਿੰਦੇ ਇਟਲੀ ਦੇ ਵਿੱਚ ਆਉਂਦਾ ਰਾਜੂ ਬਾਈ ਦਾ।
ਵਾਕਈ ਵਾਕਈ
ਲਓ ਸਾਹਮਣੇ ਮੇਰੇ ਵੀਰੋ ਉਧਰਲੇ ਪਾਸੇ ਜੱਗਾ ਜੱਗਾ ਜੱਗਾ, ਬੱਲੇ ਬੱਲੇ ਬੱਲੇ।
ਰਾਜੂ ਜੀ, ਇਕਵੰਜਾ ਹਜ਼ਾਰ ਦੀ ਗੱਲ ਹੋਈ ਹੈ, ਜੇ ਇਕੱਠੇ ਹੋ ਗਏ, ਰਾਜੂ ਖੁਸ਼ ਹੈ, ਕਹਿੰਦਾ ਬਾਬਾ ਸੁੱਖ ਰੱਖੇ, ਇਕੱਠੇ ਹੋਣਗੇ ਤਾਂ ਹੋਣਗੀਆਂ ਗੱਲਾਂ। ਲੈ ਵੀ ਬਰੋਨਾ ਵਾਲਿਓ, ਤਿੰਨ ਗੁਲਾਫੜੀਆਂ ਹੋਈਆਂ, ਤਿੰਨ ਸੌ ਦਾ ਪਰ ਜਫਾ ਘੁੰਮਣ ਬਰੋਦਰ ਵੱਲੋਂ ਹੈ, ਪਰ ਜਫਾ ਤਿੰਨ ਸੌ ਦਾ ਹੈ। ਆਹ ਵੇਖੋ ਸਾਹਮਣੇ ਕੁਛ ਹੈ। ਲੈ ਵੀ ਆਪਣੇ ਲੱਖੇ ਭਾਜੀ, ਲਵ ਕਿੱਥੇ? ਲਵ ਨਹੀਂ ਦੀਦਾ। ਆਹ ਵੇਖੋ ਸਾਹਮਣੇ।
ਲਾਓ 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 ਸਾਹਮਣੇ ਮੇਰੇ ਵੀਰੋ ਉਧਰਲੇ ਪਾਸੇ ਕੋਸ਼ ਦੀ ਕਬੱਡੀ ਪੈਂਦੀ, ਕਬੱਡੀ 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 ਕਬੱਡੀ, ਬੱਲੇ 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 ਬੱਲੇ, ਆ ਬੱਲੇ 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 ਬੱਲੇ, ਵਾਹ ਨੌਜਵਾਨ ਹੈ, ਕਮਾਲ ਹੋ ਗਈ ਹੈ ਮੇਰੇ ਵੀਰੋ। ਖੇਡ ਮੈਦਾਨ ਦੇ ਅੰਦਰ ਵੇਖਾਂਗੇ ਉਧਰਲੇ ਪਾਸੇ। ਲਾਓ ਪਿੰਦਰੀ ਕਹਿੰਦੇ ਅਗਲੀ ਕਬੱਡੀ ਪਾਉਣੀ ਨੌਜਵਾਨ ਤਿਆਰ ਹੈ। ਖੇਡ ਮੈਦਾਨ ਦੇ ਅੰਦਰ ਵੇਖਾਂਗੇ ਨੌਜਵਾਨ ਕਹਿੰਦੇ ਜ਼ੋਰ ਲਾ ਰਹੇ ਹੈ। ਆਓ ਸਾਹਮਣੇ।
ਲੱਕ ਵੀ ਛਿੱਲਿਆ ਗਿਆ ਵਿਚਾਰੇ ਦਾ, ਦੇਖ।
ਇੱਧਰ ਲੱਕੀ ਭਰਾ ਵੇਲਾ ਤਾਂ ਖੁਸ਼ ਹੋ ਕੇ ਦਿੱਤਾ ਪਲੀਜ਼ ਕਰੋ। ਉਹ ਧੰਨਵਾਦ ਕਰਦਾ ਇਸ ਵੀਰ ਦਾ ਵੀ। ਲੋ ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ। ਉਹ ਖਾਲਸਾ ਦੇਖਦਾ ਟਰਾਈ ਕਰਕੇ, ਉਹ ਘੁੰਮਣ ਵਾਲਾ ਜ਼ੋਰ ਲੱਗਾ ਹੋਇਆ।
ਚੱਕ ਲਿਆ। ਨਾ ਨਾ, ਨਹੀਂ ਨਹੀਂ, ਹੁਣ ਨਹੀਂ ਡਬਲ ਟੱਚ ਹੈਗਾ।
ਵੀਡੀਓ ਬਣਦੀ ਉਹਦੀ ਦੇਖ ਲਓ।
ਜ਼ੋਰ ਕਰਾਈ ਜਾਂਦਾ ਉਹਦਾ।
ਸਵਾਦ ਆਈ ਜਾਂਦਾ ਸਵਾਦ।
ਸਰੀਰ ਦਾ ਭਰਾ।
ਓ ਬਹਿ ਜਾ, ਬਹਿ ਜਾ, ਤੁਰੀ ਫਿਰੀ ਜਾਓ ਮਾੜਾ ਮੋਟਾ।
ਅੱਜ ਜੋਤੀ ਹਰਖਿਆ ਰੰਗਾ ਓਏ ਸੱਜਣ ਵਾਲੀ ਜੋਤੀ ਆ, ਓ ਜੋਤੀ ਸੱਜਣ ਵਾਲੀ ਜੱਫਾ ਕੋ ਹੋਰ ਲਾ ਲਿਆ। ਉਹ ਜੋਤੀ ਕਹਿੰਦੇ ਜਿਹੜੇ ਪਾਣੀਆਂ 'ਚ ਲੋਕ ਲੋਕ ਤਾਰੀਆਂ ਪਾਣੀ ਸਾਡੇ ਪੀਤੇ ਹੋਇਆ।
ਹਾਂ ਆਹੋ, ਉਹੀ ਤਾਂ ਗੱਲ ਹੈ, ਇਹ ਤਾਂ ਐਂ ਸਿੱਟ ਦਿੰਦੇ ਦੂਏ ਪਰ।
ਕਬੱਡੀ ਹੈ, ਵੇਖੋ ਕੀ ਗੱਲ ਹੁੰਦੀ ਹੈ। ਇਹ ਮਹਿੰਗਾ ਮਹਿੰਗਾ ਮਹਿੰਗਾ, ਇਹ ਮਹਿੰਗਾ ਮਹਿੰਗਾ ਮਹਿੰਗਾ। ਇੱਧਰ ਗੁਰਜੀਤ ਸੋਤਾ ਦਾ ਫਾਨਾ ਦੇ ਇੰਗਲੈਂਡ ਦੇ ਵਿੱਚ, ਉਹ ਭਾਠਾ ਲੰਡਨ ਸ਼ਹਿਰ ਦੇ ਵਿੱਚ ਕਬੱਡੀ ਐ ਸ੍ਰੀ ਰਾਮ ਦੇ।
ਭਾਈ ਬਹਿ ਜਾ, ਬਹਿ ਜਾ ਵੀਰ।
ਤੇਰਾ ਉਹ ਭਾਂਗੇ ਦਾ ਮੇਲਾ।
ਓ ਭਾਈ ਬਹਿ ਜਾ।
ਸੁੱਖ ਭਰਾ ਖੜੇ ਸਾਡਾ ਸਹੀ ਆ, ਵਾਧੂ ਬੰਦਾ ਨਾ ਵਿੱਚ ਹੋਵੇ, ਬੰਦੇ ਦੇਖਦੇ ਆ ਇੱਧਰ ਮੂੰਹ ਨਾ ਖਰਾਬ ਕਰੋ ਬੰਦੇ। ਅੱਗੇ।